ਜਦੋਂ ਆਪਾਂ ਕੋਈ ਵੀ ਐਪ ਇੰਸਟਾਲ ਕਰ ਲੈਂਦੇ ਹਾਂ ਹਨਾ, ਆਪਾਂ ਉਹਨੂੰ ਜਾਂ ਤਾਂ ਆਪਾਂ Google ਨਾਲ ਕਨੈਕਟ ਕਰਕੇ ਇੰਸਟਾਲ ਕਰਦੇ ਹੁੰਦੇ ਆ, ਜਾਂ ਆਪਾਂ ਆਪਣੀ Facebook I D ਨਾਲ ਕਨੈਕਟ ਕਰਕੇ ਉਹਨੂੰ ਇੰਸਟਾਲ ਕਰਦੇ ਹਾਂ, ਜਾਂ ਨੰਬਰ ਨਾਲ। ਤੇ ਜਦੋਂ ਆਪਾਂ ਉਹ ਐਪ ਨੂੰ ਅਨਇੰਸਟਾਲ ਕਰ ਦਿੰਦੇ ਹਾਂ, ਮਤਲਬ ਵੀ ਕੋਈ ਐਪ ਆਪਾਂ ਵਰਤ ਲਈ ਥੋੜੇ ਚਿਰ ਬਾਅਦ ਤੇ ਉਸ ਤੋਂ ਬਾਅਦ ਉਹਨੂੰ ਅਨਇੰਸਟਾਲ ਕਰਤਾ, ਉਹ ਫੋਨ 'ਚੋਂ ਉੱਡ ਗਈ। ਉਹ ਫੋਨ 'ਚੋਂ ਤਾਂ ਉੱਡ ਜਾਂਦੀ ਆ, ਪਰ ਜਿਹੜੀ ਉਹ 'ਚ ਆਪਾਂ Google I D ਭਰੀ ਹੁੰਦੀ ਆ ਆਪਣੀ, ਉਹਦਾ ਐਕਸੈਸ ਉਹਦੇ ਕੋਲੇ ਰਹਿ ਜਾਂਦਾ ਹਨਾ, ਜਾਂ Facebook ਦਾ ਐਕਸੈਸ ਉਹਨਾਂ ਕੋਲੇ ਰਹਿ ਜਾਂਦਾ ਐਕਸੈਸ। ਉਹ ਉਹ ਮਤਲਬ ਵੀ ਉਹਨੂੰ ਜਮਾ ਪਰਮਾਨੈਂਟ ਡਿਲੀਟ ਕਰਨੀ ਆ ਆਪਾਂ, ਉਹਨਾਂ ਕੋਲੇ ਆਪਣਾ ਕੁਛ ਨਾ ਰਹੇ, ਆਪਾਂ ਫਰੈਸ਼ਰ ਬਣੀਏ ਦੁਬਾਰਾ ਜਦੋਂ ਆਪਾਂ ਆਪਾਂ ਇੰਸਟਾਲ ਕਰਾਂਗੇ ਹਨਾ, ਸੌਰੀ, ਇੰਸਟਾਲ ਕਰਾਂਗੇ ਐਪ, ਤਾਂ ਉਹਦੇ ਵਾਸਤੇ ਕੀ ਕਰਨਾ ਤੁਹਾਨੂੰ ਦੱਸਦੇ ਹਾਂ ਆਪਾਂ। ਪਹਿਲਾਂ ਤੁਹਾਨੂੰ ਆਪਾਂ ਸੈਟਿੰਗਾਂ ਦਾ ਦੱਸਾਂਗੇ, ਫਿਰ Facebook ਚੋਂ ਕਿਵੇਂ ਕੱਢਣੀ ਆ ਉਹਦਾ ਦੱਸਾਂਗੇ। ਜੇ ਤੁਸੀਂ ਜ਼ਿਆਦਾਤਰ Google ਨਾਲ ਕਨੈਕਟ ਕਰਕੇ ਚਲਾਉਂਦੇ ਹੋ ਤਾਂ ਉਹਦਾ ਤੁਹਾਨੂੰ ਪਹਿਲਾਂ ਦੱਸਦੇ ਹਾਂ ਆਪਾਂ ਸੈਟਿੰਗਾਂ 'ਚ, ਠੀਕ ਹੈ। ਕਰਨਾ ਕੀ ਹੈ, ਫੋਨ ਦੀਆਂ ਸੈਟਿੰਗਾਂ ਖੋਲਣੀਆਂ ਨੇ, ਠੀਕ ਹੈ। ਫੋਨ ਦੀਆਂ ਸੈਟਿੰਗਾਂ ਖੋਲ ਕੇ ਥੱਲੇ Google 'ਚ ਆਉਣਾ, ਇਹ ਨੀਚੇ Google, ਠੀਕ ਹੈ, Google 'ਚ ਆਉਣਾ। Google 'ਚ ਆ ਕੇ ਤੁਸੀਂ ਨੀਚੇ ਕਰਨਾ ਤੇ ਇੱਥੇ ਸੈਟਿੰਗ ਫॉर Google Apps ਇਹ ਤੇ ਕਰਨਾ, ਠੀਕ ਹੈ, ਕਨੈਕਟ ਕਰਨਾ। ਉਦੋਂ ਬਾਅਦ ਤੁਸੀਂ ਕਰਨਾ ਕਨੈਕਟਡ ਐਪਸ, ਇਹ ਤੇ ਕਲਿੱਕ ਕਰਨਾ, ਠੀਕ ਹੈ। ਜਦੋਂ ਆਪਾਂ ਇਹ ਤੇ ਕਲਿੱਕ ਕਰਾਂਗੇ, ਆ ਦੇਖੋ ਇੱਥੇ ਆਪਾਂ ਨੂੰ ਇਹ ਇਹ ਸਾਰੀ ਚੀਜ਼ ਹੈ ਜਿਹੜੀ ਇਹ ਸ਼ੋਅ ਹੋ ਜੂਗੀ, ਮਤਲਬ ਕਿਹੜੀ ਵੀ ਐਪ ਜਿਹੜੀ ਆਪਣੇ ਇਹਦੇ ਫੋਨ ਨਾਲ ਕਨੈਕਟ ਹੈ। ਜਿਵੇਂ ਹੁਣ ਮੌਜ ਆ ਦੇਖੋ, ਇਹਨੂੰ ਹੁਣ ਪਰਮਾਨੈਂਟ ਡਿਲੀਟ ਕਰਨਾ, ਉਹਦੇ ਤੇ ਕਲਿੱਕ ਕਰਕੇ ਇੱਥੇ, ਠੀਕ ਹੈ, ਕਲਿੱਕ ਕੀਤਾ, ਕਨਫਰਮ ਕਨਫਰਮ ਕਰ ਦੇਣਾ, ਠੀਕ ਹੈ, ਆ ਓਕੇ। ਹੁਣ ਇਹ ਇੱਥੋਂ ਉੱਡ ਗਈ, ਆ ਦੇਖੋ ਜਮਾਂ ਪਰਮਾਨੈਂਟਲੀ ਉੱਡ ਗਈ, ਵੀ ਮਤਲਬ ਇਹ ਹੁਣ ਇਹਦਾ ਇਹ ਜਿਹੜਾ ਐਕਸੈਸ ਹੈ ਉਹਨਾਂ ਕੋਲੇ, ਐਪ ਵਾਲਿਆਂ ਕੋਲੇ ਰਿਹਾ ਨਹੀਂ। ਆ ਹੋਰ ਚੀਜ਼ ਹੋਰ ਐਪ ਨੇ ਜਿਹੜੇ, ਇਹਨਾਂ ਦੇ ਵੀ ਤੁਸੀਂ ਕੱਟ ਸਕਦੇ ਹੋ ਦੇਖ ਕੇ ਆਪਦਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਫੇਸਬੁੱਕ ਦਾ ਹਨਾ, ਫੇਸਬੁੱਕ ਦਾ ਕਿੱਥੋਂ ਆ ਜੋ। ਹੁਣ ਫੇਸਬੁੱਕ ਦਾ ਦੱਸਦੇ ਹਾਂ ਆਪਾਂ ਤੁਹਾਨੂੰ। ਫੇਸਬੁੱਕ ਕੀ ਕਰਨਾ, ਓਪਨ ਕਰਨੀ ਹੈ ਫੇਸਬੁੱਕ, ਠੀਕ ਹੈ। ਇਹਦੀਆਂ ਸੈਟਿੰਗਾਂ 'ਚ ਜਾਣਾ, ਪ੍ਰੋਫਾਈਲ 'ਚ ਜਾ ਕੇ ਸੈਟਿੰਗਾਂ 'ਚ ਜਾਣਾ, ਠੀਕ ਹੈ, ਫੇਸਬੁੱਕ ਦੀਆਂ 'ਚ। ਉਸ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ ਹੈ ਪਰਮਿਸ਼ਨ 'ਚ, ਜੇ ਤੁਹਾਡੇ ਹੁੰਦਾ ਉੱਥੇ ਹਨਾ ਫਿਰ ਬਾਹਲੀ ਵਧੀਆ ਗੱਲ ਹੈ, ਨਹੀਂ ਤੁਸੀਂ ਇੱਥੇ ਸਰਚ ਕਰ ਲੈਣਾ ਪਰਮਿਸ਼ਨ ਲਿਖ ਕੇ, ਠੀਕ ਹੈ, ਓਕੇ ਕਰ ਦੇਣਾ। ਉਦੋਂ ਬਾਅਦ ਤੁਸੀਂ ਇਹ ਤੇ ਆਪਣਾ ਕਲਿੱਕ ਕਰਨਾ your information and permissions, ਠੀਕ ਹੈ, ਇਹ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਆ ਇਸ ਤਰ੍ਹਾਂ ਖੁੱਲਿਆ ਹੋਊਗਾ। ਉੱਥੇ ਜਾ ਕੇ ਤੁਸੀਂ ਕੀ ਕਰਨਾ, ਐਕਸੈਸ your information ਇੱਥੇ ਇੱਥੇ ਕਰ ਦੇਣਾ ਇੱਕ ਵਾਰੀ, ਉਹ ਜਸਟ ਇਹ ਤੇ ਕਰਕੇ, ਠੀਕ ਹੈ, ਓਕੇ। ਹੁਣ ਆਹ ਤੁਹਾਡੇ ਸਾਹਮਣੇ ਇੱਥੇ ਇਸ ਤਰ੍ਹਾਂ ਖੁੱਲਿਆ ਹੋਊਗਾ। ਇਹ ਤੋਂ ਬਾਅਦ ਤੁਸੀਂ ਨੀਚੇ ਆਉਣਾ, ਨੀਚੇ ਆ ਕੇ ਤੁਸੀਂ apps and websites of Facebook, ਠੀਕ ਹੈ, ਇਹ ਤੇ ਕਲਿੱਕ ਕਰ ਦੇਣਾ। ਇਹਦੇ ਕਲਿੱਕ ਕਰਕੇ ਤੇ ਇੱਕ minute, connect apps and websites ਇਹ ਤੇ ਕਲਿੱਕ ਕਰਨਾ, ਠੀਕ ਹੈ। ਇੱਥੇ ਕਲਿੱਕ ਕਰਕੇ ਆ ਤੁਹਾਡੇ ਸਾਹਮਣੇ ਹੁਣ ਆਪਣੀ ਕੱਲੀ ਇਹਦੇ ਨਾਲ Spotify ਜੁੜੀ ਹੋਈ ਹੈ। ਜੇ ਤੁਹਾਡੀ ਕੋਈ ਵੀ ਐਪ Facebook ਨਾਲ ਕਨੈਕਟ ਹੋਊਗੀ ਤਾਂ ਤੁਸੀਂ ਇੱਥੋਂ ਕੱਟ ਸਕਦੇ ਹੋ। ਆਪ ਇਹਨੂੰ ਕੱਟਣ ਦਾ ਤਰੀਕਾ ਵੀ ਸਿੱਧਾ ਹੀ ਹੈ, ਬਸ ਇੱਥੇ ਕਲਿੱਕ ਕਰਨਾ, ਠੀਕ ਹੈ, ਇੱਥੋਂ ਇਹ ਰਿਮੂਵ ਹੋ ਜਾਣੀ ਹੈ, ਤੁਸੀਂ ਇਹਨੂੰ ਕੱਟ ਦੋਗੇ ਤੇ ਪਰਮਾਨੈਂਟਲੀ ਇਹ 'ਚ ਜਿਹੜਾ ਐਕਸੈਸ ਸੀਗਾ, ਇਹਨਾਂ ਇਹਨਾਂ ਨੇ ਐਕਸੈਸ ਰੱਖਿਆ ਸੀ ਇਸ ਦਾ ਹਨਾ, ਉਹ ਤੁਹਾਡੇ ਕੋਲ ਜਿਹੜਾ ਇਹਨਾਂ ਕੋਲੋਂ ਉਹ ਚਲਿਆ ਜਾਊਗਾ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਕੱਟ ਸਕਦੇ ਹੋ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਹਨਾ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਪਾਂ ਰੋਜ਼ਾਨਾ ਆਉਂਦੇ ਰਹਾਂਗੇ ਤੁਹਾਡੇ ਵਾਸਤੇ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ ਤੇ ਇੰਨਾ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੈ ਹਨਾ। ਧੰਨਵਾਦ ਜੀ।